ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਵਿੱਚ ਬਾਬਾ ਜੀ ਫਰਮਾਉਂਦੇ ਹਨ ਕਿ ਜਦੋਂ ਕੋਈ ਬਿਮਾਰ ਵਿਅਕਤੀ ਆਪਣੀ ਬਿਮਾਰੀ ਦਾ ਇਲਾਜ ਕਰਾਉਣ ਦੇ ਲਈ ਡਾਕਟਰ ਦੇ ਕੋਲ ਜਾਂਦਾ ਹੈ, ਤਾਂ ਡਾਕਟਰ ਉਸ ਦੇ ਰੋਗ ਨੂੰ ਦੇਖ ਕੇ ਹੀ ਦਵਾਈ ਦਿੰਦਾ ਹੈ। ਨਾਲੇ ਡਾਕਟਰ ਰੋਗੀ ਵਿਅਕਤੀ ਨੂੰ ਦੋ ਗੱਲਾਂ ਦਾ ਧਿਆਨ ਰੱਖਣ ਨੂੰ ਕਹਿੰਦਾ ਹੈ। ਪਹਿਲੀ ਤਾਂ ਇਹ ਕਿ ਦਵਾਈ ਸਮੇਂ ਸਿਰ ਲਵੋ, ਦੂਜੀ ਕਿ ਦੱਸੇ ਗਏ ਪਰਹੇਜ਼ ਦੀ ਪਾਲਣਾ ਕੀਤੀ ਜਾਵੇ, ਜਿਸ ਵਿੱਚੋਂ ਇੱਕ ਇਹ ਹੈ ਕਿ ਕਿਸੇ ਦਾ ਪਰਾਇਆ ਹੱਕ ਨਹੀਂ ਖਾਣਾ ਚਾਹੀਦਾ ਤੇ ਧੋਖੇ ਨਾਲ ਕਿਸੇ ਤੋਂ ਪੈਸੇ ਨਹੀਂ ਲੈਣੇ ਚਾਹੀਦੇ ਤੇ ਆਪਣੀ ਹੱਕ ਦੀ ਕਮਾਈ ਨਾਲ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ। ਇੱਕ ਸੰਤ ਮਹਾਤਮਾ ਕਰਮ ਤੇ ਬਹੁਤ ਵਿਸ਼ਵਾਸ ਰੱਖਦਾ ਸੀ। ਉਹ ਮਹਾਤਮਾ ਕਿਸੇ ਤੋਂ ਵੀ ਭੀਖ ਨਹੀਂ ਮੰਗਦੇ ਸਨ, ਬਲਕਿ ਟੋਪੀਆਂ ਨੂੰ ਸਿਲਾਈ ਕਰਕੇ ਉਹਨਾਂ ਨੂੰ ਵੇਚ ਦਿੰਦੇ ਸੀ ਤੇ ਆਪਣਾ ਗੁਜ਼ਾਰਾ ਕਰਦੇ ਸੀ। ਇੱਕ ਟੋਪੀ ਨੂੰ ਉਹ 2 ਪੈਸੇ ਵਿੱਚ ਵੇਚ ਦਿੰਦੇ ਸੀ। ਉਹ ਇਹਨਾਂ 2 ਪੈਸਿਆਂ ਤੋਂ ਵੀ ਇੱਕ ਪੈਸਾ ਦਾਨ ਵਿੱਚ ਦਿੰਦੇ ਸੀ। ਜੋ ਵੀ ਉਸਨੂੰ ਕੋਈ ਜ਼ਰੂਰਤਮੰਦ ਵਿਅਕਤੀ ਮਿਲ ਜਾਂਦਾ, ਉਹ ਉਸ ਨੂੰ ਪੈਸੇ ਦੇ ਦਿੰਦਾ ਸੀ ਤੇ ਬਾਕੀ ਇੱਕ ਪੈਸਾ ਆਪਣੇ ਕੋਲ ਰੱਖ ਲੈਂਦਾ ਸੀ, ਜਿਸ ਨਾਲ ਉਹ ਆਪਣਾ ਗੁਜ਼ਾਰਾ ਕਰ ਲੈਂਦੇ ਸਨ। ਉਹਨਾਂ ਦਾ ਆਪਣਾ ਇੱਕ ਨਿਯਮ ਬਣਾਇਆ ਹੋਇਆ ਸੀ ਕਿ ਜਦੋਂ ਤੱਕ ਉਹਨਾਂ ਦਾ ਇਹ 2 ਪੈਸੇ ਖਰਚ ਨਾ ਹੋ ਜਾਂਦੇ, ਉਦੋਂ ਤੱਕ ਉਹ ਬਾਬਾ ਜੀ ਦਾ ਸਿਮਰਨ ਹੀ ਕਰਦੇ ਰਹਿੰਦੇ ਸੀ ਤੇ ਉਦੋਂ ਤੱਕ ਉਹ ਕੋਈ ਨਵੀਂ ਟੋਪੀ ਵੀ ਨਹੀਂ ਸਿਲਾਈ ਕਰਦੇ ਸੀ। ਉਸ ਦਾ ਇੱਕ ਭਗਤ ਸੀ ਜੋ ਬਹੁਤ ਅਮੀਰ ਸੀ। ਉਸਨੇ ਦਾਨ ਕਰਨ ਦੇ ਲਈ ਆਪਣੀ ਕਮਾਈ ਵਿੱਚੋਂ ਕੁਝ ਪੈਸੇ ਕੱਢੇ ਸਨ। ਇੱਕ ਦਿਨ ਜਦੋਂ ਉਹ ਭਗਤ ਮਹਾਤਮਾ ਜੀ ਕੋਲ ਆਏ ਤਾਂ ਮਹਾਤਮਾ ਜੀ ਤੋਂ ਪੁੱਛਣ ਲੱਗਾ ਕਿ ਗੁਰੂਦੇਵ, ਮੈਂ ਆਪਣੀ ਕਮਾਈ ਵਿੱਚੋਂ ਜੋ ਪੈਸੇ ਦਾਨ ਕਰਨ ਦੇ ਲਈ ਕੱਢੇ ਹਨ, ਤੁਸੀਂ ਦੱਸੋ ਮੈਂ ਉਹ ਪੈਸੇ ਕਿਸ ਨੂੰ ਦਾਨ ਕਰਾਂ? ਤਾਂ ਮਹਾਤਮਾ ਜੀ ਨੇ ਬਹੁਤ ਹੀ ਪਿਆਰ ਨਾਲ ਕਿਹਾ ਕਿ ਬੇਟਾ, ਜੋ ਵਿਅਕਤੀ ਤੈਨੂੰ ਇਸ ਦੇ ਕਾਬਲ ਲੱਗਦਾ ਹੈ, ਉਸ ਨੂੰ ਦੇ ਦੇ। ਜਾਂਦੇ ਸਮੇਂ ਉਸ ਨੂੰ ਰਸਤੇ ਵਿੱਚ ਇੱਕ ਭਿਖਾਰੀ ਮਿਲ ਗਿਆ। ਆਪਣੀਆਂ ਦੋਵੇਂ ਅੱਖਾਂ ਤੋਂ ਅੰਨ੍ਹਾ ਸੀ।
ਹੁਣ ਭਗਤ ਨੇ ਉਸ ਅੰਨ੍ਹੇ ਭਿਖਾਰੀ ਨੂੰ ਦਾਨ ਦੇ ਕਾਬਲ ਸਮਝ ਕੇ ਉਸ ਨੂੰ ਇੱਕ ਸੋਨੇ ਦੀ ਮੋਹਰ ਦੇ ਦਿੱਤੀ ਤੇ ਉਹ ਸੰਤੁਸ਼ਟ ਮਨ ਨਾਲ ਆਪਣੇ ਘਰ ਚਲਾ ਗਿਆ। ਅਗਲੇ ਦਿਨ ਮਹਾਤਮਾ ਦਾ ਉਹੀ ਭਗਤ ਉਸੇ ਹੀ ਰਸਤੇ ਵਿੱਚੋਂ ਲੰਘ ਰਿਹਾ ਸੀ ਤਾਂ ਉਸ ਨੂੰ ਫਿਰ ਤੋਂ ਉਹੀ ਅੰਨ੍ਹਾ ਭਿਖਾਰੀ ਦਿਖਿਆ, ਜਿਸ ਨੂੰ ਉਸ ਨੇ ਇੱਕ ਦਿਨ ਪਹਿਲਾਂ ਸੋਨੇ ਦੀ ਮੋਹਰ ਦਾਨ ਵਿੱਚ ਦਿੱਤੀ ਸੀ। ਜਦੋਂ ਉਹ ਵਿਅਕਤੀ ਉਸ ਅੰਨ੍ਹੇ ਭਿਖਾਰੀ ਦੇ ਕੋਲ ਦੀ ਲੰਘਿਆ ਤਾਂ ਅੰਨ੍ਹਾ ਭਿਖਾਰੀ ਕਿਸੇ ਦੂਜੇ ਭਿਖਾਰੀ ਨਾਲ ਗੱਲ ਕਰ ਰਿਹਾ ਸੀ ਕਿ ਕੱਲ੍ਹ ਇੱਕ ਆਦਮੀ ਨੇ ਮੈਨੂੰ ਸੋਨੇ ਦੀ ਮੋਹਰ ਦਿੱਤੀ ਸੀ। ਸੋਨੇ ਦੀ ਮੋਹਰ ਨੂੰ ਵੇਚ ਕੇ ਜੋ ਮੈਨੂੰ ਪੈਸੇ ਮਿਲੇ ਸਨ, ਉਹਨਾਂ ਪੈਸਿਆਂ ਦੀ ਮੈਂ ਸ਼ਰਾਬ ਪੀ ਲਈ। ਫਿਰ ਵੀ ਕੁਝ ਪੈਸੇ ਬਚ ਗਏ ਹਨ। ਫਿਰ ਮੈਂ ਜੂਆ ਖੇਡਿਆ ਤੇ ਬਹੁਤ ਜ਼ਿਆਦਾ ਆਨੰਦ ਕੀਤਾ। ਉਸ ਅੰਨ੍ਹੇ ਭਿਖਾਰੀ ਦੀ ਇਹ ਗੱਲ ਸੁਣ ਕੇ ਮਹਾਤਮਾ ਦੇ ਭਗਤ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ, ਤਾਂ ਫਿਰ ਉਸ ਮਹਾਤਮਾ ਦੇ ਕੋਲ ਗਿਆ ਤੇ ਉਸਨੇ ਉਹਨਾਂ ਨੂੰ ਸਾਰੀ ਘਟਨਾ ਦੱਸ ਦਿੱਤੀ। ਉਹਨਾਂ ਨੇ ਆਪਣੇ ਕੋਲੋਂ ਇੱਕ ਪੈਸਾ ਕੱਢਿਆ ਤੇ ਆਪਣੇ ਭਗਤ ਦੇ ਹੱਥਾਂ ਵਿੱਚ ਰੱਖ ਦਿੱਤਾ। ਉਸਨੇ ਕਿਹਾ ਕਿ ਜੋ ਵੀ ਜ਼ਰੂਰਤਮੰਦ ਤੈਨੂੰ ਸਭ ਤੋਂ ਪਹਿਲਾਂ ਮਿਲੇ, ਤੂੰ ਉਸ ਨੂੰ ਇਹ ਪੈਸਾ ਦੇ ਦੇਈਂ। ਉਹ ਪੈਸਾ ਉਸ ਮਹਾਤਮਾ ਨੇ ਟੋਪੀ ਸਿਲਾਈ ਕਰਕੇ ਕਮਾਇਆ ਹੋਇਆ ਸੀ। ਭਗਤ ਨੇ ਉਹ ਪੈਸਾ ਲੈ ਲਿਆ ਤੇ ਉੱਥੋਂ ਚਲਾ ਗਿਆ ਤੇ ਰਸਤੇ ਵਿੱਚ ਉਸ ਨੂੰ ਇੱਕ ਵਿਅਕਤੀ ਮਿਲਿਆ, ਜਿਸਨੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਸਨ। ਉਹ ਆਦਮੀ ਬਹੁਤ ਜ਼ਿਆਦਾ ਗਰੀਬ ਸੀ। ਭਗਤ ਨੇ ਉਸ ਆਦਮੀ ਨੂੰ ਇੱਕ ਪੈਸਾ ਦੇ ਦਿੱਤਾ ਤੇ ਉਹ ਗਰੀਬ ਆਦਮੀ ਲੈ ਕੇ ਬਹੁਤ ਖੁਸ਼ ਹੋ ਗਿਆ। ਹੁਣ ਜਿਹੜੇ ਵੀ ਰਸਤੇ ਤੇ ਉਹ ਗਰੀਬ ਆਦਮੀ ਜਾ ਰਿਹਾ ਸੀ ਤਾਂ ਪਿੱਛੇ ਪਿੱਛੇ ਉਹ ਭਗਤ ਵੀ ਜਾਣ ਲੱਗਾ, ਤਾਂ ਉਸਨੇ ਦੇਖਿਆ ਕਿ ਉਹ ਗਰੀਬ ਵਿਅਕਤੀ ਇੱਕ ਖਾਲੀ ਸਥਾਨ ਤੇ ਗਿਆ ਸੀ ਤੇ ਆਪਣੇ ਕੱਪੜਿਆਂ ਵਿੱਚ ਲੁਕਾਏ ਹੋਏ ਇੱਕ ਪੰਛੀ ਨੂੰ ਕੱਢ ਲਿਆ ਤੇ ਉਸ ਨੂੰ ਉਹ ਗਰੀਬ ਵਿਅਕਤੀ ਦੀ ਇਸ ਹਾਲਤ ਨੂੰ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੋ ਗਿਆ ਕਿ ਉਸ ਗਰੀਬ ਨੇ ਮਰੇ ਹੋਏ ਪੰਛੀ ਨੂੰ ਆਪਣੇ ਕੱਪੜਿਆਂ ਵਿੱਚ ਕਿਉਂ ਲੁਕਾਇਆ ਹੋਇਆ ਸੀ। ਪੰਛੀ ਨੂੰ ਗੇਰ ਕੇ ਉਹ ਆਪਣੇ ਘਰ ਵੱਲ ਜਾਣ ਲੱਗ ਗਿਆ ਤਾਂ ਮਹਾਤਮਾ ਦੇ ਭਗਤ ਨੇ ਉਸ ਨੂੰ ਆਵਾਜ਼ ਦੇ ਕੇ ਰੋਕ ਲਿਆ ਤੇ ਉਸ ਨੂੰ ਪੁੱਛਣ ਲੱਗਾ ਕਿ ਤੂੰ ਉਸ ਮਰੇ ਹੋਏ ਪੰਛੀ ਨੂੰ ਆਪਣੇ ਕੱਪੜਿਆਂ ਵਿੱਚ ਕਿਉਂ ਲੁਕਾ ਕੇ ਰੱਖਿਆ ਸੀ, ਤਾਂ ਫਿਰ ਇੱਥੇ ਲਿਆ ਕੇ ਕਿਉਂ ਸੁੱਟ ਦਿੱਤਾ ਹੈ?
ਤਾਂ ਭਗਤ ਦੀ ਇਹ ਗੱਲ ਸੁਣ ਕੇ ਉਹ ਗਰੀਬ ਵਿਅਕਤੀ ਕਹਿਣ ਲੱਗਾ ਕਿ ਤੁਸੀਂ ਨਹੀਂ ਜਾਣਦੇ ਕਿ ਮੇਰਾ ਪਰਿਵਾਰ 7 ਦਿਨਾਂ ਤੋਂ ਭੁੱਖਾ ਹੈ ਤੇ ਮੈਂ 7 ਦਿਨਾਂ ਤੋਂ ਹੀ ਕੰਮ ਦੇ ਲਈ ਇੱਧਰ ਉੱਧਰ ਭਟਕ ਰਿਹਾ ਸੀ, ਪਰ ਮੈਨੂੰ ਕੋਈ ਕੰਮ ਨਹੀਂ ਮਿਲਿਆ। ਇਸ ਕਰਕੇ 7 ਦਿਨਾਂ ਤੋਂ ਅਸੀਂ ਅੰਨ ਦਾ ਇੱਕ ਦਾਣਾ ਵੀ ਨਹੀਂ ਖਾਇਆ ਤੇ ਭੀਖ ਮੰਗਣਾ ਮੈਨੂੰ ਚੰਗਾ ਨਹੀਂ ਲੱਗਦਾ। ਇਸ ਕਰਕੇ ਅੱਜ ਇਸ ਜਗ੍ਹਾ 'ਤੇ ਮੈਂ ਮਰੇ ਹੋਏ ਪੰਛੀ ਨੂੰ ਦੇਖਿਆ ਤਾਂ ਬੇਵੱਸ ਹੋ ਕੇ ਆਪਣੀ ਤੇ ਆਪਣੇ ਪਰਿਵਾਰ ਦੀ ਭੁੱਖ ਮਿਟਾਉਣ ਦੇ ਲਈ ਮੈਂ ਇਸ ਪੰਛੀ ਨੂੰ ਚੁੱਕ ਲਿਆ ਤੇ ਇਸ ਨੂੰ ਲੈ ਕੇ ਮੈਂ ਆਪਣੇ ਘਰ ਜਾ ਰਿਹਾ ਸੀ, ਪਰ ਉਦੋਂ ਹੀ ਉਸ ਪਰਮਾਤਮਾ ਨੇ ਤੁਹਾਨੂੰ ਮੇਰੀ ਸਹਾਇਤਾ ਦੇ ਲਈ ਭੇਜ ਦਿੱਤਾ ਤੇ ਮੇਰੇ ਬਿਨਾਂ ਕਹੇ ਤੁਸੀਂ ਮੈਨੂੰ ਪੈਸੇ ਦੇ ਦਿੱਤੇ। ਇਸ ਕਰਕੇ ਮੈਨੂੰ ਇਸ ਮਰੇ ਹੋਏ ਪੰਛੀ ਦੀ ਕੋਈ ਲੋੜ ਨਹੀਂ ਹੈ। ਤੇ ਉਸ ਨੇ ਮਹਾਤਮਾ ਦੇ ਕੋਲ ਜਾ ਕੇ ਇਹ ਸਾਰੀ ਘਟਨਾ ਬਾਰੇ ਦੱਸਿਆ। ਫਿਰ ਮਹਾਤਮਾ ਜੀ ਬੋਲੇ ਕਿ ਇਹ ਗੱਲ ਇਸ ਘਟਨਾ ਤੋਂ ਬਿਲਕੁਲ ਸਪਸ਼ਟ ਹੋ ਗਈ ਹੈ ਕਿ ਤੂੰ ਲੋਕਾਂ ਨਾਲ ਧੋਖਾ ਕਰਕੇ ਧਨ ਕਮਾਇਆ ਸੀ ਤੇ ਤੇਰੀ ਕਮਾਈ ਨੇਕ ਨਹੀਂ ਸੀ। ਇਸ ਕਰਕੇ ਉਸ ਧਨ ਦਾ ਇੱਕ ਦੁਰਾਚਾਰੀ ਅੰਨ੍ਹੇ ਨੂੰ ਹੀ ਮਿਲਿਆ, ਜਿਸਨੇ ਉਸਦੀ ਵਰਤੋਂ ਸ਼ਰਾਬ ਪੀਣ ਤੇ ਜੂਆ ਖੇਡਣ ਵਿੱਚ ਕੀਤੀ, ਜਦਕਿ ਮੇਰੀ ਹੱਕ ਦੀ ਕਮਾਈ ਹੈ। ਇਸ ਕਰਕੇ ਇੱਕ ਗਰੀਬ ਵਿਅਕਤੀ ਦੇ ਪਰਿਵਾਰ ਨੂੰ ਖਾਣਾ ਗਰੀਬ ਵਿਅਕਤੀ ਦੇ ਪਰਿਵਾਰ ਨੂੰ ਗਲਤ ਖਾਣਾ ਖਾਣ ਤੋਂ ਬਚਾ ਲਿਆ। ਤਾਂ ਸਾਧ ਸੰਗਤ ਜੀ, ਸੰਤ ਮਹਾਤਮਾ ਨੇ ਨੇਕ ਕਮਾਈ ਦੀ ਮਹਿਮਾ ਕੀਤੀ ਹੈ ਤੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਸੱਚੇ ਵਿਅਕਤੀ ਦੇ ਲਈ ਆਪਣੀ ਨਿੱਜੀ ਕਮਾਈ ਦੇ ਨਾਲ ਹੱਕ ਦੀ ਕਮਾਈ ਵੀ ਬਹੁਤ ਜ਼ਰੂਰੀ ਹੈ। ਸਾਨੂੰ ਆਉਣ ਵਾਲੇ ਕੱਲ੍ਹ ਦੀ ਟੈਨਸ਼ਨ ਕਰਕੇ ਆਪਣਾ ਅੱਜ ਨਹੀਂ ਖਰਾਬ ਕਰਨਾ ਚਾਹੀਦਾ। ਰਾਧਾ ਸੁਆਮੀ।